ਅੱਜ ਪਬਲਿਕ ਨੂੰ ਦੱਸਣ 'ਚ ਬੜਾ ਗਰਵ ਮਹਿਸੂਸ ਕਰ ਰਿਹਾ ਕਿ ਅਸੀਂ ਆਪਣੇ ਹਸਪਤਾਲ ਦੇ ਵਿੱਚ ਸਪਾਈਨ ਸਰਜਰੀ ਦਾ ਡਿਪਾਰਟਮੈਂਟ ਸ਼ੁਰੂ ਕੀਤਾ, ਜਿਹਦੇ ਵਿੱਚ ਡਾਕਟਰ ਸਿਮਰਪ੍ਰੀਤ ਸਿੰਘ ਭੱਠਲ ਨੇ ਸਾਨੂੰ ਜੁਆਇਨ ਕੀਤਾ ਤੇ ਅੱਜ ਪਹਿਲੇ ਦਿਨ ਅਸੀਂ ਉਹਨਾਂ ਦੇ ਵਾਸਤੇ ਇੱਕ ਕੈਂਪ ਅਰੇਂਜ ਕੀਤਾ ਸੀਗਾ, ਜਿਹਦੇ 'ਚ ਲੋਕਾਂ ਦੀ ਸਪਾਈਨ ਦੀ ਪ੍ਰੋਬਲਮ ਦੀ ਫ੍ਰੀ ਚੈੱਕਅਪ ਕੀਤੀ ਜਾ ਰਹੀ ਹੈ ਤੇ ਉਹਨਾਂ ਦਾ ਡਾਇਗਨੋਸ ਕੀਤਾ ਜਾ ਰਿਹਾ ਤੇ ਉਹਨਾਂ ਨੂੰ ਗਾਈਡ ਕੀਤਾ ਜਾ ਰਿਹਾ ਹੈ। ਉਸ ਤੋਂ ਬਾਅਦ ਜੋ ਵੀ ਬਿਮਾਰੀ ਨਿਕਲੇਗੀ, ਉਹਨੂੰ ਉਸੇ ਹਿਸਾਬ ਨਾਲ ਉਹਦਾ ਇਲਾਜ ਕੀਤਾ ਜਾਏਗਾ ਤੇ ਉਸ ਤਰ੍ਹਾਂ ਕੀਤਾ ਜਾਏਗਾ ਤਾਂ ਕਿ ਮਰੀਜ਼ ਦੀ ਜੇਬ 'ਤੇ ਜ਼ਿਆਦਾ ਲੋਡ ਨਾ ਪਏ, ਉਹਦਾ ਪ੍ਰੋਪਰ ਇਲਾਜ ਹੋ ਸਕੇ। ਆਪਾਂ ਪੰਜਾਬ 'ਚ ਦੇਖਦੇ ਹਾਂ ਕਿ ਸਪਾਈਨ ਸਰਜਨਾਂ ਦੀ ਜਿਹੜੀ ਗਿਣਤੀ ਬਹੁਤ ਥੋੜ੍ਹੀ ਹੈ ਤੇ ਇਹ ਐਸਾ ਡਿਪਾਰਟਮੈਂਟ ਹੈ ਜਿਹਦੇ ਵਿੱਚ ਲੋਕੀ ਜ਼ਿਆਦਾ ਕੰਮ ਕਰਕੇ ਖੁਸ਼ ਨਹੀਂ ਹੈਗੇ, ਕਿਉਂਕਿ ਰਿਜ਼ਲਟਸ ਦੇਣੇ ਬਹੁਤ ਔਖੇ ਹੁੰਦੇ ਹੈ। ਪਰ ਡਾਕਟਰ ਭੱਠਲ ਕਾਫੀ ਟ੍ਰੇਨਡ ਸਰਜਨ ਹੈਗੇ, ਜਿਨ੍ਹਾਂ ਨੇ ਸਪਾਈਨ 'ਚ ਬੰਬੇ ਤੋਂ ਫੈਲੋਸ਼ਿਪ ਕੀਤੀ ਹੈ ਤੇ ਕਾਫੀ ਸਾਰਾ ਐਕਸਪੀਰੀਅੰਸ ਰੱਖਦੇ ਨੇ ਆਪਣੇ ਨਾਲ। ਤੇ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ 'ਚ ਅਸੀਂ ਇਸ ਡਿਪਾਰਟਮੈਂਟ 'ਚ ਵੀ ਬਾਕੀ ਡਿਪਾਰਟਮੈਂਟਾਂ ਵਾਂਗ ਲੋਕਾਂ ਦੀ ਹੈਲਪ ਕਰ ਸਕਾਂਗੇ, ਸੁਸਾਇਟੀ 'ਚ ਆਪਣਾ ਯੋਗਦਾਨ ਪਾ ਸਕਾਂਗੇ। ਤੇ ਬਸ ਇਹਨਾਂ ਵਰਡ ਨਾਲ ਹੀ ਲੋਕਾਂ ਨੂੰ ਮੈਂ ਬੇਨਤੀ ਕਰਦਾ, ਜੇ ਕਿਸੇ ਨੂੰ ਵੀ ਕੋਈ ਸਪਾਈਨ ਦੀ ਦਿੱਕਤ ਹੈਗੀ ਹੈ, ਆਪਣੀ ਰੀੜ੍ਹ ਦੀ ਹੱਡੀ ਤੋਂ ਪ੍ਰੋਬਲਮ ਤੋਂ ਪਰੇਸ਼ਾਨ ਹੈਗੇ ਹੈ, ਇਲਾਜ ਕਰਾ ਚੁੱਕੇ ਹੈ, ਤਾਂ pro life ਹਸਪਤਾਲ ਆ ਕੇ ਇੱਕ ਵਾਰੀ ਜ਼ਰੂਰ ਡਾਕਟਰ ਸਾਹਿਬ ਨੂੰ ਮਿਲਣ, ਆਪਣੀ ਚੀਜ਼ਾਂ ਡਿਸਕਸ ਕਰਨ ਤੇ ਆਪਣੇ ਇਲਾਜ ਬਾਰੇ ਅੱਗੇ ਵੱਧ ਸਕਣ। ਧੰਨਵਾਦ ਜੀ।
ਮੇਰਾ ਨਾਮ ਡਾਕਟਰ ਸਿਮਰਪ੍ਰੀਤ ਸਿੰਘ ਭੱਠਲ, ਮੈਂ ਆਰਥੋਪੈਡਿਕ ਸਪਾਈਨ ਸਰਜਨ ਹਾਂ। As a spine consultant join ਕੀਤਾ pro life hospital Ludhiana ਵਿਖੇ। ਸੋ ਅੱਜ ਅਸੀਂ ਸਪਾਈਨ ਦੇ ਬਿਮਾਰੀਆਂ ਬਾਰੇ ਕੈਂਪ ਲਾਇਆ ਹੈ। ਇਹਦੇ ਵਿੱਚ ਸਰਵਾਈਕਲ ਦੀ ਪ੍ਰੋਬਲਮ, ਡਿਸਕ ਦੀ ਪ੍ਰੋਬਲਮ, ਕਿਸੇ ਵੀ ਪੇਸ਼ੈਂਟ ਨੂੰ ਪੈਰਾਂ 'ਤੇ ਸੁੰਨਪਣ ਰਹਿ ਰਿਹਾ, ਉਹਦੇ ਲਈ ਉਹਦੇ ਰਿਲੇਟਡ ਆਪਾਂ ਕੈਂਪ ਲਗਾਇਆ ਸਪਾਈਨ ਦਾ।
ਤੇ ਸਰ, ਹੁਣ ਤੱਕ ਦੇ ਕਿੰਨੇ ਪੇਸ਼ੈਂਟ ਅਟੈਂਡ ਕਰ ਚੁੱਕੇ ਹੋ?
ਹੁਣ ਤੱਕ ਅਸੀਂ ਸ਼ੁਰੂ ਕੀਤਾ ਕੈਂਪ ਦਸ ਤੋਂ ਸਾਢੇ ਦਸ ਵਜੇ ਸ਼ੁਰੂ ਕੀਤਾ ਤੇ ਹੁਣ ਤੱਕ ਮੈਂ ਘੱਟੋ ਘੱਟ ਦਸ ਪੇਸ਼ੈਂਟ ਦੇਖ ਚੁੱਕਿਆ ਸਪਾਈਨ ਦੇ।
ਤੇ ਸਰ, ਇਹਦੇ ਵਿੱਚ ਪੇਸ਼ੈਂਟ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਸੇਜ ਮੈਂ ਇਹ ਦੇਣਾ ਚਾਹੁੰਦਾ ਵੀ ਸਪਾਈਨ ਦੀ ਪ੍ਰੋਬਲਮ ਕੋਈ ਜੇ ਆਪਾਂ ਸ਼ੁਰੂ 'ਚ ਫੜੀ ਜਾਵੇ ਤਾਂ ਸਭ ਤੋਂ ਵਧੀਆ ਗੱਲ ਹੈ, ਉਹਦਾ ਇਲਾਜ ਬਿਨਾਂ ਆਪਰੇਸ਼ਨ ਤੋਂ ਵੀ ਹੋ ਸਕਦਾ ਹੈ। ਕਈ ਵਾਰ ਪੇਸ਼ੈਂਟ ਸਾਡੇ ਕੋਲ ਸਟੇਜ 'ਤੇ ਆਉਂਦਾ ਜਦੋਂ ਆਪਰੇਸ਼ਨ ਬਗੈਰ ਕੋਈ ਇਲਾਜ ਨਹੀਂ ਰਹਿੰਦਾ। ਸੋ ਵਧੀਆ ਗੱਲ ਹੈ ਜਿੰਨੀ ਛੇਤੀ ਛੇਤੀ ਆਪਾਂ ਚੈੱਕ ਕੀਤਾ ਜਾਵੇ। ਸੋ ਕਈ ਵਾਰ ਕਲੀਨਿਕਲੀ ਦੇਖ ਕੇ, ਪੇਸ਼ੈਂਟ ਨੂੰ ਐਗਜ਼ਾਮਿਨ ਕਰਕੇ ਡਾਇਗਨੋਸ ਬਣ ਜਾਂਦਾ, ਕਈ ਵਾਰ ਐਮ ਆਰ I ਦੀ ਲੋੜ ਵੀ ਨਹੀਂ ਪੈਂਦੀ। ਸੋ ਜਲਦੀ ਤੋਂ ਜਲਦੀ ਜੋ ਦੇਖਿਆ ਜਾਵੇ ਤਾਂ ਪੇਸ਼ੈਂਟ ਨੂੰ ਵਧੀਆ ਗੱਲ ਹੈ।
ਸਰ, ਇਦਾਂ ਦੇ ਕੈਂਪ ਅੱਗੇ ਹੋਰ ਵੀ ਲੱਗਣਗੇ?
ਬਿਲਕੁਲ ਜੀ, ਲੱਗਣਗੇ। ਅਸੀਂ ਆਰਗੇਨਾਈਜ਼ ਕਰ ਰਹੇ ਹਾਂ ਹੁਣ ਐਵਰੀ ਮੰਥ ਅਸੀਂ ਇੱਕ ਸੰਡੇ ਅਸੀਂ ਕੈਂਪ ਲਾਇਆ ਕਰਨਾ ਘੱਟੋ ਘੱਟ ਤਿੰਨ ਚਾਰ ਮਹੀਨੇ, ਜਿਹਦੇ 'ਚ ਪੇਸ਼ੈਂਟ ਨੂੰ ਇਹਦੇ ਬਾਰੇ ਪਤਾ ਲੱਗਦਾ ਰਹੇ ਵੀ ਹਾਂਜੀ, ਸਪਾਈਨ ਦੇ ਡਾਕਟਰ ਹੈ, ਅਵੇਲੇਬਿਲਿਟੀ ਹੈਗੀ ਹੈ ਅਤੇ ਆਪਣੇ ਆਪ ਨੂੰ ਦਿਖਾਉਣ ਪੇਸ਼ੈਂਟ ਡਾਕਟਰ ਕੋਲ ਆ ਕੇ ਪੇਸ਼ੈਂਟ।
ਵਧੇਰੇ ਜਾਣਕਾਰੀ ਲਈ ਸਬਸਕ੍ਰਾਈਬ ਕਰੋ ਸਾਡਾ YouTube channel Public Times ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲੋ।